SGPC ਦੇ ਵਫਦ ਨੇ ਗੁਰਦੁਆਰਾ ਚੋਣ ਕਮਿਸ਼ਨ ਦੇ ਨਾਲ ਕਮਿਸ਼ਨਰ ਦੇ ਨਾਲ ਕੀਤੀ ਮੁਲਾਕਾਤ। ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਬਣਾਉਣ ਦੇ ਵਿੱਚ ਗੜਬੜੀ ਦੇ ਲਗਾਏ ਇਲਜ਼ਾਮ। ਧਾਮੀ ਬੋਲੇ, ਗੈਰ ਵਾਜਿਬ ਵੋਟਾਂ ਬਣਵਾ ਰਹੀ ਹੈ ਸਰਕਾਰ। ਸੀਐਮ Bhagwant Mann ਨੇ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਐਮਪੀਜ਼ ਦੇ ਨਾਲ ਕੀਤੀ ਮੀਟਿੰਗ। ਹਲਕਿਆਂ ਦੇ ਵਿੱਚ ਚੱਲ ਰਹੇ ਵਿਕਾਸ ਕਾਰਜਾਂ ਦੇ ਲਈ ਫੀਡਬੈਕ। ਪੰਚਾਇਤ ਤੇ ਜ਼ਿਮਨੀ ਚੋਣਾਂ ਨੂੰ ਲੈ ਕੇ ਵੀ ਹੋਇਆ ਮੰਥਨ। ਮੁੜ ਤੋਂ ਜੇਲ੍ਹ ਤੋਂ ਬਾਹਰ ਆਇਆ ਡੇਰਾ ਮੁਖੀ ਰਾਮ ਰਹੀਮ, ਇੱਕੀ ਦਿਨਾਂ ਦੀ ਮਿਲੀ ਫਰਲੋ। ਰੋਹਤਕ ਦੀ ਸੁਨਾਰੀਆ ਜੇਲ੍ਹ ਦੀ ਥਾਂ ਯੂਪੀ ਦੇ ਬਾਗਪਤ ਦਾ ਆਸ਼ਰਮ ਹੋਵੇਗਾ ਨਵਾਂ ਟਿਕਾਣਾ। sgpc ਨੇ ਜਤਾਇਆ ਸਖਤ ਇਤਰਾਜ਼। ਡੇਰਾ ਮੁਖੀ ਦੀ ਫਰਲੋ ਤੇ sgpc ਨੇ ਜਤਾਇਆ ਸਖਤ ਇਤਰਾਜ਼। ਹਰਿਆਣਾ ਸਰਕਾਰ ਤੇ ਚੁੱਕੇ ਸਵਾਲ, ਕਿਹਾ ਹਰਿਆਣਾ ਚੋਣਾਂ ਦੇ ਮੱਦੇਨਜ਼ਰ ਵਰਤੇ ਜਾ ਰਹੇ ਸਿਆਸੀ ਹਥਕੰਡੇ, ਸਭ ਲਈ ਬਰਾਬਰ ਹੋਣਾ ਚਾਹੀਦਾ ਹੈ ਕਾਨੂੰਨ। ਕੋਲਕਾਤਾ ਦੇ ਵਿੱਚ ਜੂਨੀਅਰ ਡਾਕਟਰ ਦੇ ਰੇਪ ਤੇ ਕਤਲ ਮਾਮਲੇ ਦੀ ਸੀਬੀਆਈ ਕਰੇਗੀ ਜਾਂਚ। ਕੋਲਕਾਤਾ ਹਾਈ ਕੋਰਟ ਨੇ ਸੀਬੀਆਈ ਨੂੰ ਜਾਂਚ ਸੌਂਪਣ ਦੇ ਦਿੱਤੇ ਆਦੇਸ਼। ਆਰਜੀਕਰ ਮੈਡੀਕਲ ਕਾਲਜ ਦੇ ਵਿੱਚ ਹੋਈ ਸੀ ਵਾਰਦਾਤ। ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਡਰੱਗ ਮਾਫੀਆ ਦਾ ਨੈਕਸਸ ਤੋੜਨ ਦੇ ਲਈ ਵੱਡੀ ਪਲੈਨਿੰਗ। ਸੂਤਰਾਂ ਮੁਤਾਬਿਕ ਤਸਕਰਾਂ ਨੂੰ ਪੰਜਾਬ ਤੋਂ ਬਾਹਰ ਦੀਆਂ ਜੇਲ੍ਹਾਂ ਦੇ ਵਿੱਚ ਰੱਖੇਗੀ ਐਨਸੀਬੀ। ਦੂਜੇ ਸੂਬਿਆਂ ਦੀਆਂ ਜੇਲ੍ਹਾਂ ਦੇ ਵਿੱਚ ਕੀਤਾ ਜਾਵੇਗਾ ਸ਼ਿਫਟ। ਐਨਸੀਬੀ ਤੇ punjab police ਨੇ ਡਰੱਗ ਮਾਫੀਆ ਬਿੱਲਾ ਹਵੇਲੀਆਂ ਨੂੰ ਲਿਆ ਹਿਰਾਸਤ 'ਚ। ਐਨਸੀਬੀ ਨੇ ਅਸਮ ਦੀ ਡਿਬਰੂਗੜ੍ਹ ਜੇਲ੍ਹ ਭੇਜਿਆ। ਡਰੱਗ ਸਮਗਲਿੰਗ ਮਾਮਲੇ ਦਾ ਪਹਿਲਾ ਮੁਲਜ਼ਮ ਭੇਜਿਆ ਗਿਆ ਬਾਹਰ।
सिर्फ जो पहले जो शॉट गए आपके, उसने डिसअपॉइंट किया, उसके बाद थोड़ा प्रेशर बिल्ड हुआ था आपके ऊपर?
नहीं, प्रेशर बिल्ड नहीं हुआ, प्रेशर निकल गया।
अभी तो हरियाणा गवर्नमेंट की तरफ से भी आपको जॉब ऑफर हुई, वो जॉब आपने नहीं ली।
अब तो बहुत ज़्यादा सपोर्ट है। हाँ जी,
और घर वालों का क्या रिएक्शन था सर जो जब मैं आपको देखते नहीं आपका लाइव गोल्ड आ गया?
देखते नहीं। ओलंपिक्स के टाइम पे तो उन्होंने कॉल ही नहीं उठाई। मैंने दो तीन बार कॉल करी तो उठाई नहीं। जब तीसरी कॉल करी कहते कि मैं बिजी हूँ, थोड़ा बाद में करूँगा।
बापू हानिकारक थे तभी मेडल आ पाया।
यस, काफ़ी बहुत ज़्यादा थे। <laughs> बहुत ज़्यादा पड़ी है।
<laughs> मार तो नहीं पड़ी होगी कभी? अच्छा अच्छा।
ओलंपिक के बाद पड़ी गई थी एक बार।
ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਇਸ ਬੁਲੇਟਿਨ ਦਾ ਆਗਾਜ਼ ਕਰਨ ਜਾ ਰਹੇ ਹਾਂ ਅਸੀਂ। ਸਭ ਤੋਂ ਪਹਿਲਾਂ ਗੱਲ ਹੋਵੇਗੀ ਗੁਰਦੁਆਰਾ ਚੋਣ ਕਮਿਸ਼ਨਰ ਨੂੰ ਜੋ sgpc ਦਾ ਵਫਦ ਮਿਲਿਆ। sgpc ਨੂੰ ਲੈ ਕੇ ਵੋਟਾਂ ਬਣਾਈਆਂ ਜਾ ਰਹੀਆਂ ਨੇ ਤੇ ਵੋਟਾਂ ਦੇ ਵਿੱਚ ਗੜਬੜੀ ਦੇ ਇਲਜ਼ਾਮ ਲਗਾਉਂਦੇ ਹੋਏ sgpc ਸਵਾਲ ਚੁੱਕ ਰਹੀ ਹੈ। ਇਸ ਖਬਰ ਦੇ ਨਾਲ ਹੀ ਸ਼ੁਰੂਆਤ ਕਰਨ ਜਾ ਰਹੇ ਹਾਂ। ਗੁਰਦੁਆਰਾ ਚੋਣ ਕਮਿਸ਼ਨਰ ਨੂੰ sgpc ਦਾ ਵਫਦ ਮਿਲਿਆ ਹੈ। ਜਸਟਿਸ S S ਸਾਰੋਂ ਦੇ ਅੱਗੇ ਸ਼੍ਰੋਮਣੀ ਕਮੇਟੀ ਨੇ ਵੋਟਾਂ ਦਾ ਮੁੱਦਾ ਚੁੱਕਿਆ। sgpc ਦੀਆਂ ਵੋਟਾਂ ਬਣਾਉਣ ਦੇ ਵਿੱਚ ਗੜਬੜੀ ਦੇ ਇਲਜ਼ਾਮ ਲਗਾਏ ਗਏ ਤੇ harjinder singh dhami sgpc ਦੇ ਪ੍ਰਧਾਨ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਵਫਦ ਮਿਲਿਆ ਸੀ ਔਰ ਧਾਮੀ ਨੇ ਮੁਲਾਕਾਤ ਤੋਂ ਬਾਅਦ ਇਲਜ਼ਾਮ ਲਗਾਇਆ ਕਿ ਸਰਕਾਰ, ਪੰਜਾਬ ਸਰਕਾਰ ਤੇ ਉਹਨਾਂ ਨੇ ਇਲਜ਼ਾਮ ਲਗਾਇਆ ਸਰਕਾਰ ਗੈਰ ਵਾਜਿਬ ਵੋਟਾਂ ਬਣਵਾ ਰਹੀ ਹੈ, ਯੋਗ ਲੋਕਾਂ ਦੀਆਂ ਵੋਟਾਂ ਨਹੀਂ ਬਣਾਈਆਂ ਜਾ ਰਹੀਆਂ। SGPC ਵੋਟਾਂ ਬਣਾਉਣ ਦੀਆਂ ਸ਼ਰਤਾਂ ਬਹੁਤ ਸਖਤ ਨੇ ਤੇ ਸਖਤ ਸ਼ਰਤਾਂ ਕਰਕੇ ਵੋਟਾਂ ਬਹੁਤ ਘੱਟ ਬਣੀਆਂ ਨੇ। ਪੰਜ ਅਗਸਤ ਤੱਕ ਤਕਰੀਬਨ ਤੀਹ ਲੱਖ ਵੋਟਾਂ ਬਣ ਚੁੱਕੀਆਂ ਨੇ, ਇਹ ਵੀ ਧਾਮੀ ਦੇ ਵੱਲੋਂ ਇੱਕ ਅੰਕੜਾ ਦਿੱਤਾ ਗਿਆ।
ਸੀ ਕਿ ਜਿਹੜੇ ਵੋਟਰ ਨਹੀਂ ਵੀ ਬਣਦੇ ਕਾਬਲ, ਕੌਰ ਤੇ ਸਿੰਘ ਨਾਲ ਲੱਗਾ ਉਹਨਾਂ ਦੇ ਧੜਾ ਧੜ ਵੋਟਾਂ ਜਿਹੜੀਆਂ ਉਹ ਬਣਾਈਆਂ ਜਾ ਰਹੀਆਂ। ਮੈਂ ਤੁਹਾਡੇ ਮੀਡੀਅਮ ਰਾਹੀਂ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ ਅਸੀਂ ਵੋਟਾਂ ਬਣਾਉਣ ਦੇ ਖਿਲਾਫ ਨਹੀਂ, ਵੋਟਾਂ ਸਾਰਿਆਂ ਨੂੰ ਅਧਿਕਾਰ ਆ, ਹਰ ਇੱਕ ਆਪਣਾ ਵੋਟਰ ਲਿਸਟ ਰਜਿਸਟਰਡ ਕਰਾ ਸਕਦਾ, ਪਰ ਉਹ ਕੁਆਲੀਫਾਈ ਜਿਵੇਂ ਅਸੈਂਬਲੀ ਦੀਆਂ ਐਵੇਂ ਨਹੀਂ ਗੀਆਂ। ਇਹਦੇ ਵਿੱਚ ਇੱਕ ਤਾਂ ਉਮਰ ਇੱਕੀ ਸਾਲ ਆ, ਦੂਜਾ ਇਹਦੇ ਵਿੱਚ ਸਿੰਘ ਜਾਂ ਕੌਰ ਲੱਗਾ ਹੋਵੇ, ਤੀਜਾ ਸਾਬਤ ਸੂਰਤ ਹੋਵੇ ਜਾਂ ਅੰਮ੍ਰਿਤਧਾਰੀ ਹੋਵੇ। ਸੋ ਸਾਡੇ ਹੁਣ ਆਈ ਸੀ ਜਾਣਕਾਰੀ ਦੇ ਵਿੱਚ ਕਿ ਐਮਐਲਏ ਕਨਸਟੀਚੁਐਂਸੀ ਦੀਆਂ ਵੋਟਾਂ ਚੱਕ ਕੇ, ਲਿਸਟਾਂ ਚੱਕ ਕੇ ਉਹ ਜਿਹੜੀਆਂ ਆ ਉਹ ਲਿਸਟਾਂ ਬਣ ਭਰਾਈ ਜਾ ਰਹੀਆਂ, ਫਾਰਮ ਆ ਉਹ ਵੀ ਆਪ ਸਾਈਨ ਕੀਤੇ ਜਾ ਰਹੇ। ਉਹ ਹੁਣ ਉਹਨਾਂ ਦੇ ਧਿਆਨ 'ਚ ਲਿਆਂਦੀ ਆ ਕਿ ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਜਾਵੇ ਤਾਂ ਕਿ ਜਿਹੜੀ ਵੋਟਰ ਆ ਉਹ ਹੀ ਬਣੇ ਜਿਹੜਾ ਵੋਟਰ ਦਾ ਅਧਿਕਾਰੀ।
ਸਰਕਾਰ ਦਾ ਇਹਦੇ 'ਚ ਕੋਈ ਲੈਣਾ ਦੇਣਾ ਨਹੀਂ, ਪਰ ਇਹ ਜ਼ਰੂਰ ਹੈ ਕਿ ਪਰਸਨਲ ਕਪੈਸਿਟੀ ਤੇ ਕੋਈ ਸਿੱਖ ਧਰਮ ਦਾ ਅਨੁਯਾਈ ਹੈ, ਮੰਨਦਾ ਹੈ, ਉਹ ਕੋਈ ਕਹਿ ਰਿਹਾ ਹੋਵੇ, ਅਪੀਲ ਕਰ ਰਿਹਾ ਹੋਵੇ ਲੋਕਾਂ ਨੂੰ ਵੱਧ ਤੋਂ ਵੱਧ ਇਹਦੇ 'ਚ ਵੋਟਰ ਬਣਨ, ਇਹ ਕੋਈ ਮਾੜੀ ਗੱਲ ਨਹੀਂ ਹੈ, ਚੰਗੀ ਗੱਲ ਹੈ। ਪਰ ਲੇਕਿਨ SGPC ਦੀ ਚੋਣਾਂ ਨਾਲ ਸਰਕਾਰ ਦਾ ਔਰ ਪਾਰਟੀ ਦਾ ਕੋਈ ਲੈਣਾ ਦੇਣਾ।
ਤਾਂ ਮਾਮਲਾ ਤਾਂ ਭਖਦਾ ਨਜ਼ਰ ਆ ਰਿਹਾ। ਕਾਬਲੇ ਗੌਰ ਹੈ ਕਿ ਵੋਟਾਂ ਬਣਾਉਣ ਦੀ ਜਿਹੜੀ ਮਿਆਦ ਆ ਉਹ ਚੌਥੀ ਵਾਰ ਵਧਾਈ ਗਈ ਔਰ ਹੁਣ ਸੋਲਾਂ ਸਤੰਬਰ ਤੱਕ ਵੋਟਾਂ ਬਣਾਈਆਂ ਜਾ ਸਕਣਗੀਆਂ। ਸ਼ਰਤਾਂ ਨੇ, ਹਰ ਕੋਈ ਨਹੀਂ ਬਣਾ ਸਕਦਾ, ਸਿੱਖ ਭਾਈਚਾਰੇ ਦੇ ਨਾਲ ਜੁੜਿਆ ਹੋਵੇ, ਸਾਬਤ ਸੂਰਤ ਹੋਵੇ, ਸਿੰਘ ਕੌਰ ਲੱਗਦਾ ਹੋਵੇ, ਇਸ ਤਰੀਕੇ ਦੀਆਂ ਸ਼ਰਤਾਂ ਜੋ ਪੂਰੀਆਂ ਕਰਦੇ ਹੋਣਗੇ ਉਹਨਾਂ ਦੀਆਂ ਹੀ ਵੋਟਾਂ SGPC ਦੇ ਲਈ ਬਣਨਗੀਆਂ। SGPC ਦੀਆਂ ਚੋਣਾਂ ਕਦੋਂ ਹੁੰਦੀਆਂ ਨੇ ਉਸ ਦੇ ਉੱਤੇ ਵੀ ਅਜੇ ਸਵਾਲ ਜ਼ਰੂਰ ਹੈ। ਅੱਗੇ ਵਧਦੇ ਹਾਂ, ਹਰਿਆਣਾ ਵਿਧਾਨ ਸਭਾ ਦੀ ਚੋਣਾਂ ਦੀ ਦਸਤਕ ਇਸ ਸਮੇਂ ਜ਼ਰੂਰ ਸੁਣਾਈ ਦੇ ਰਹੀ ਹੈ। ਤੋਂ ਠੀਕ ਪਹਿਲਾਂ ਡੇਰਾ ਸੱਚਾ ਸੌਦਾ ਮੁਖੀ ਗੁਰਮੀਤ ਰਾਮ ਰਹੀਮ ਦੀ ਇੱਕੀ ਦਿਨ ਦੀ ਫਰਲੋ ਮਨਜ਼ੂਰ ਹੋ ਗਈ। ਸਵੇਰੇ ਰਾਮ ਰਹੀਮ ਰੋਹਤਕ ਦੀ ਸੁਨਾਰੀਆ ਜੇਲ੍ਹ ਤੋਂ ਬਾਹਰ ਆਇਆ ਤੇ ਸਿੱਧਾ ਉੱਤਰ ਪ੍ਰਦੇਸ਼ ਦੇ ਬਾਗਪਤ ਦੇ ਬਰਨਾਵਾ ਆਸ਼ਰਮ ਪਹੁੰਚ ਗਿਆ। ਬਰਨਾਵਾ ਆਸ਼ਰਮ ਪਹੁੰਚ ਕੇ ਰਾਮ ਰਹੀਮ ਨੇ ਇੱਕ ਵੀਡੀਓ ਵੀ ਜਾਰੀ ਕੀਤੀ।
संगत जी, सबको बहुत बहुत आशीर्वाद। आपके दर्शनों के लिए फिर से हाजिर हुए हैं और आप सबको मालिक बहुत बहुत खुशियां दे, आशीर्वाद कहते हैं। आप अपने अपने घरों में रहना है, किसी ने यहाँ पे नहीं आना। जैसे सेवादार भाई आपको बताएंगे, सेवादार जुम्मेवार आपको बताएंगे, उसके अकॉर्डिंग आपने सेवा करनी है। मालिक आपको बहुत बहुत खुशियां दे, सबको बहुत बहुत आशीर्वाद।
ਦੋ ਦਿਨ ਪਹਿਲਾਂ ਹੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਆਪਣੇ ਹਿਸਾਬ ਦੇ ਨਾਲ ਰਾਮ ਰਹੀਮ ਨੂੰ ਫਰਲੋ ਜਾਂ ਪੈਰੋਲ ਦੇਣ ਨੂੰ ਕਿਹਾ ਸੀ। ਇਸ ਤੋਂ ਬਾਅਦ ਹਰਿਆਣਾ ਸਰਕਾਰ ਨੇ ਰਾਮ ਰਹੀਮ ਨੂੰ ਇਸ ਸ਼ਰਤ ਦੇ ਉੱਤੇ ਫਰਲੋ ਦਿੱਤੀ ਕਿ ਉਹ ਸਿਰਸਾ ਦੇ ਵਿੱਚ ਡੇਰਾ ਸੱਚਾ ਸੌਦਾ 'ਚ ਨਹੀਂ ਜਾਵੇਗਾ ਅਤੇ ਉਹ ਪੂਰੇ ਇੱਕੀ ਦਿਨ ਬਾਗਪਤ ਦੇ ਬਰਨਾਵਾ ਆਸ਼ਰਮ ਦੇ ਵਿੱਚ ਹੀ ਰਹੇਗਾ। ਇੱਕ ਵਾਰ ਫਿਰ ਤੋਂ ਫਰਲੋ ਮਿਲ ਚੁੱਕੀ ਹੈ, ਯਾਨੀ ਕਿ ਜੇਲ੍ਹ ਤੋਂ ਬਾਹਰ ਡੇਰਾ ਮੁਖੀ ਆ ਚੁੱਕਿਆ। ਉਧਰ ਰਾਮ ਰਹੀਮ ਦੇ ਵਾਰ-ਵਾਰ ਜੇਲ੍ਹ ਤੋਂ ਬਾਹਰ ਆਉਣ ਦੇ ਉੱਤੇ SGPC ਕਰੜਾ ਇਤਰਾਜ਼ ਜਤਾ ਰਹੀ।
sgpC ਪ੍ਰਧਾਨ harjinder singh dhami ਦੀ ਮੰਨੀਏ ਤਾਂ ਰਾਮ ਰਹੀਮ ਨੂੰ ਜੇਲ੍ਹ ਤੋਂ ਬਾਹਰ ਆਉਣਾ ਉਸ ਦਿਨ ਹੀ ਤੈਅ ਹੋ ਗਿਆ ਸੀ ਜਿਸ ਦਿਨ ਹਾਈ ਕੋਰਟ ਨੇ ਹਰਿਆਣਾ ਸਰਕਾਰ ਨੂੰ ਫੈਸਲਾ ਲੈਣ ਨੂੰ ਕਿਹਾ ਸੀ।
ਕੋਰਟ ਨੇ ਆਰਡਰ ਕੀਤਾ, ਆਨਰੇਬਲ ਹਾਈ ਕੋਰਟ ਨੇ, ਕਿ ਜਿਹੜੀ ਅਪਰੋਪਰੀਏਟ ਅਥਾਰਟੀ ਆ ਉਹ ਇਹਦਾ ਡਿਸੀਜਨ ਕਰੇ, ਤੇ ਉਹ ਸਾਨੂੰ ਪਤਾ ਸੀ ਵੀ ਉਹਨੇ ਡਿਸੀਜਨ ਕੀ ਕਰਨਾ, ਉਹਦਾ ਪਤਾ ਸੀ ਵੀ ਉਹਨੇ ਪਰੋਲ ਦੇਣੀ ਆ।
ਉਧਰ ਬੀਜੇਪੀ ਰਾਮ ਰਹੀਮ ਦੀ ਫਰਲੋ ਨੂੰ ਜੇਲ੍ਹ ਮੈਨੂਅਲ ਦੇ ਹਿਸਾਬ ਦੇ ਨਾਲ ਲਿਆ ਗਿਆ ਫੈਸਲਾ ਦੱਸ ਰਹੀ ਹੈ।
ਫਰਲੋ ਇਸ ਕਰਕੇ ਮਿਲੀ ਆ ਕਿ ਉਹ ਇੱਕ ਬੰਦੀ ਜਿਹੜੇ ਹੁੰਦੇ ਆ ਜਾਂ ਕੈਦੀ ਹੁੰਦੇ ਆ, ਉਹਨਾਂ ਦਾ ਜੇਲ੍ਹ ਮੈਨੂਅਲ ਹੁੰਦਾ ਔਰ ਉਸ ਦੇ ਮੁਤਾਬਕ ਮਿਲੀ।
ਰਾਮ ਰਹੀਮ ਦੀ ਫਰਲੋ ਤੇ ਪੱਤਰਕਾਰ ਰਾਮਚੰਦਰ ਛਤਰਪਤੀ ਦੇ ਬੇਟੇ ਅੰਸ਼ੁਲ ਛਤਰਪਤੀ ਦੇ ਵੱਲੋਂ ਵੀ ਇਤਰਾਜ਼ ਜਤਾਇਆ ਗਿਆ।
ऐसे व्यक्ति को आप फिर बाहर ला रहे हैं, पैरोल और फरलो का बेनिफिट दे रहे हैं, जो समाज के लिए बहुत घातक है, जिसको अंदर सलाखों में पहुंचाते टाइम एक इतने बड़े दंगे हुए, इतनी बड़ी उपद्रव फैला।
ਕਾਬਲੇ ਗੌਰ ਹੈ ਕਿ ਰਾਮ ਰਹੀਮ ਇਸ ਸਮੇਂ ਸਾਧਵੀ ਸਰੀਰਕ ਸ਼ੋਸ਼ਣ ਮਾਮਲੇ ਅਤੇ ਰਾਮਚੰਦਰ ਛਤਰਪਤੀ ਕਤਲकांਡ ਦੇ ਵਿੱਚ ਰੋਹਤਕ ਦੀ ਜੇਲ੍ਹ ਦੇ ਵਿੱਚ ਸਜ਼ਾ ਕੱਟ ਰਿਹਾ ਹੈ। ਵਾਰ-ਵਾਰ ਫਰਲੋ ਤਾਂ ਮਿਲ ਰਹੀ ਹੈ, ਸਾਫ਼ ਤੌਰ ਤੇ ਇਸ ਸਮੇਂ ਦਿਖ ਰਿਹਾ, ਪਰ ਇਸ ਸਭ ਦੇ ਵਿਚਾਲੇ ਇਹ ਵੀ ਸਵਾਲ ਹੈ ਕਿ ਅਦਾਲਤ ਦੇ ਆਦੇਸ਼ ਤੋਂ ਬਾਅਦ ਦਿੱਤੀ ਜਾ ਰਹੀ ਹੈ। ਖੈਰ, ਜਦੋਂ ਇਲੈਕਸ਼ਨ ਤੋਂ ਪਹਿਲਾਂ ਫਰਲੋ ਮਿਲੇ ਔਰ ਉਸ ਨੂੰ ਸਿੱਧੇ ਤੌਰ ਤੇ ਚੋਣਾਂ ਦੇ ਨਾਲ ਜੋੜਨ ਦੀ ਕੋਸ਼ਿਸ਼ ਜਾਂ ਫਿਰ ਇਲਜ਼ਾਮ ਵੀ ਲੱਗਣ, ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ ਤੇ ਗੱਲ ਬਾਬਾ ਰਾਮਦੇਵ ਦੀ। ਯੋਗ ਗੁਰੂ ਬਾਬਾ ਰਾਮਦੇਵ ਅਤੇ ਆਚਾਰਿਆ ਬਾਲਕ੍ਰਿਸ਼ਨ ਦੇ ਖਿਲਾਫ ਸੁਪਰੀਮ ਕੋਰਟ ਨੇ ਮਾਨਹਾਨੀ ਦਾ ਕੇਸ ਬੰਦ ਕਰ ਦਿੱਤਾ। ਸੁਪਰੀਮ ਕੋਰਟ ਨੇ ਭਰਮ ਫੈਲਾਉਣ ਵਾਲੇ ਵਿਗਿਆਪਨਾਂ ਦੇ ਮਾਮਲੇ ਦੇ ਵਿੱਚ ਉਹਨਾਂ ਦੀ ਮਾਫੀ ਕਬੂਲ ਕਰ ਲਈ, ਨਾਲ ਹੀ ਸਖਤ ਚੇਤਾਵਨੀ ਦਿੱਤੀ ਕਿ ਭਵਿੱਖ ਦੇ ਵਿੱਚ ਕਦੇ ਵੀ ਅਜਿਹਾ ਨਾ ਕਰਨਾ ਜਿਵੇਂ ਇਸ ਮਾਮਲੇ 'ਚ ਹੋਇਆ। ਇਸ ਮਾਮਲੇ 'ਚ ਦਿੱਤੇ ਗਏ ਹਲਫਨਾਮੇ ਦੇ ਉੱਤੇ ਪੂਰੀ ਤਰ੍ਹਾਂ ਦੇ ਨਾਲ ਪਾਲਣ ਕੀਤਾ ਜਾਵੇ। ਰਾਮਦੇਵ ਅਦਾਲਤ ਵਿੱਚ ਮੌਜੂਦ ਹੋ ਕੇ ਇਸ ਮਾਮਲੇ 'ਚ ਪਹਿਲਾਂ ਹੀ ਮਾਫੀ ਮੰਗ ਚੁੱਕੇ ਨੇ। ਦੱਸ ਦਈਏ ਕਿ ਇੰਡੀਅਨ ਮੈਡੀਕਲ ਐਸੋਸੀਏਸ਼ਨ ਨੇ ਪਤੰਜਲੀ ਦੇ ਉੱਤੇ ਕੋਵਿਡ ਉੱਨੀ ਵੈਕਸੀਨੇਸ਼ਨ ਨੂੰ ਲੈ ਕੇ ਗਲਤ ਕੈਂਪੇਨ ਚਲਾਉਣ ਦਾ ਇਲਜ਼ਾਮ ਲਗਾਇਆ ਸੀ। ਇਸ ਦੇ ਉੱਤੇ ਅਦਾਲਤ ਨੇ ਚੇਤਾਵਨੀ ਦਿੱਤੀ ਸੀ ਕਿ ਪਤੰਜਲੀ ਆਯੁਰਵੇਦ ਦੇ ਵੱਲੋਂ ਝੂਠੇ ਅਤੇ ਭਰਮ ਫੈਲਾਉਣ ਵਾਲੇ ਇਸ਼ਤਿਹਾਰ ਫੌਰਨ ਬੰਦ ਹੋਣੇ ਚਾਹੀਦੇ ਨੇ। ਆਈਐਮਏ ਦੇ ਵੱਲੋਂ ਦਾਖਲ ਪਟੀਸ਼ਨ ਦੇ ਵਿੱਚ ਕਿਹਾ ਗਿਆ ਸੀ ਕਿ ਪਤੰਜਲੀ ਦੇ ਭਰਮ ਫੈਲਾਉਣ ਵਾਲੇ ਇਸ਼ਤਿਹਾਰ ਦੇ ਨਾਲ ਐਲੋਪੈਥੀ ਦਵਾਈਆਂ ਦੇ ਉੱਤੇ ਲੋਕ ਸਵਾਲ ਚੁੱਕ ਰਹੇ ਨੇ। ਆਈਐਮਏ ਨੇ ਕਿਹਾ ਸੀ ਕਿ ਪਤੰਜਲੀ ਦੇ ਦਾਅਵਿਆਂ ਦੀ ਤਸਦੀਕ ਨਹੀਂ ਹੋਈ ਹੈ ਅਤੇ Drugs and Magic Remedies Act ਉੱਨੀ ਸੌ ਚੁਰੰਜਾ ਤੇ ਕੰਜ਼ਿਊਮਰ ਪ੍ਰੋਟੈਕਸ਼ਨ ਐਕਟ ਦੋ ਹਜ਼ਾਰ ਉੱਨੀ ਵਰਗੇ ਕਾਨੂੰਨਾਂ ਦਾ ਸਿੱਧਾ ਉਲੰਘਣ ਹੈ। ਇਸ਼ਤਿਹਾਰ ਦੇ ਵਿੱਚ ਪਤੰਜਲੀ ਆਯੁਰਵੇਦ ਨੇ ਦਾਅਵਾ ਕੀਤਾ ਸੀ ਕਿ ਉਹਨਾਂ ਦੇ ਪ੍ਰੋਡਕਟ ਕੋਰੋਨਿਲ ਅਤੇ ਸਵਸਾਰੀ ਦੇ ਨਾਲ ਕਰੋਨਾ ਦਾ ਇਲਾਜ ਕੀਤਾ ਜਾ ਸਕਦਾ ਹੈ। ਇਸ ਦਾਅਵੇ ਤੋਂ ਬਾਅਦ ਕੰਪਨੀ ਨੂੰ ਆਯੂਸ਼ ਮੰਤਰਾਲੇ ਨੇ ਝਾੜ ਪਾਈ ਸੀ ਅਤੇ ਇਸ ਦੇ ਪ੍ਰਮੋਸ਼ਨ ਦੇ ਉੱਤੇ ਫੌਰਨ ਰੋਕ ਲਗਾ ਦਿੱਤੀ ਸੀ।
ਕਿ ਖੁਦ ਦੀ ਕੰਪਨੀ ਦੇ ਵੱਲੋਂ ਕੀਤੇ ਗਏ ਪ੍ਰਚਾਰ ਦੇ ਮਾਮਲੇ ਦੇ ਵਿੱਚ ਜਦੋਂ ਮੁਆਫੀ ਮੰਗਣੀ ਪਵੇ ਫਿਰ ਫਰਕ ਤਾਂ ਪੈਂਦਾ ਹੈ। ਹੁਣ ਅੱਗੇ ਵਧਦੇ ਹਾਂ, ਅਗਲੀ ਖਬਰ ਦਾ ਰੁਖ ਕਰਦੇ ਹਾਂ। ਜੂਨੀਅਰ ਡਾਕਟਰ ਕਤਲ ਮਾਮਲੇ ਦੀ ਸੀਬੀਆਈ ਜਾਂਚ ਕਰੇਗੀ, ਇਹ ਆਦੇਸ਼ ਦਿੱਤੇ ਗਏ ਨੇ ਕੋਲਕਾਤਾ ਹਾਈ ਕੋਰਟ ਦੇ ਵੱਲੋਂ। ਕਲਕੱਤਾ ਹਾਈ ਕੋਰਟ ਨੇ ਸੀਬੀਆਈ ਜਾਂਚ ਦੇ ਆਦੇਸ਼ ਦੇ ਦਿੱਤੇ ਨੇ ਤੇ ਕਿਹਾ ਕਿ ਰੇਪ ਤੋਂ ਬਾਅਦ ਜੂਨੀਅਰ ਡਾਕਟਰ ਦਾ ਜੋ ਕਤਲ ਦਾ ਮਾਮਲਾ ਸਾਹਮਣੇ ਆਇਆ, ਇਸ ਪੂਰੇ ਮਾਮਲੇ 'ਚ ਸੀਬੀਆਈ ਦੇ ਵੱਲੋਂ ਜਾਂਚ ਕੀਤੀ ਜਾਵੇ। ਕਾਬਲੇ ਗੌਰ ਹੈ ਕਿ ਜੂਨੀਅਰ ਡਾਕਟਰ ਦੇ ਕਤਲ ਦੇ ਮਾਮਲੇ ਤੋਂ ਬਾਅਦ ਦੇਸ਼ ਭਰ ਦੇ ਵਿੱਚ ਡਾਕਟਰਸ ਹੜਤਾਲ ਕਰ ਰਹੇ ਸਨ। ਪੀਜੀਆਈ ਔਰ ਪੰਜਾਬ ਦੇ ਵਿੱਚ ਵੀ ਇਸ ਦਾ ਅਸਰ ਨਜ਼ਰ ਆਇਆ ਔਰ ਜਾਂਚ ਸੀਬੀਆਈ ਨੂੰ ਸੌਂਪਣ ਦੀ ਹੀ ਮੰਗ ਕੀਤੀ ਜਾ ਰਹੀ ਸੀ। ਔਰ ਉਸ ਤੋਂ ਬਾਅਦ ਕੋਲਕਾਤਾ ਹਾਈ ਕੋਰਟ ਦੇ ਵਿੱਚ ਵੀ ਪੂਰਾ ਮਾਮਲਾ ਤੇ ਅਦਾਲਤ ਨੇ ਕਿਹਾ ਕਿ ਠੀਕ ਹੈ, ਸੀਬੀਆਈ ਨੂੰ ਇਸ ਪੂਰੇ ਮਾਮਲੇ ਨੂੰ ਸੌਂਪ ਦਿੱਤਾ ਜਾਵੇ। ਕਾਬਲੇ ਗੌਰ ਹੈ ਕਿ ਇਹ ਪੂਰਾ ਮਾਮਲਾ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਜੂਨੀਅਰ ਡਾਕਟਰ ਦੇ ਨਾਲ ਆਰਜੀਕਰ ਮੈਡੀਕਲ ਕਾਲਜ ਕੋਲਕਾਤਾ ਦੇ ਵਿੱਚ ਇਹ ਪੂਰਾ ਘਟਨਾਕ੍ਰਮ ਵਾਪਰਿਆ, ਜਿੱਥੇ ਉਸ ਦੇ ਨਾਲ ਰੇਪ ਹੋਇਆ ਤੇ ਉਸ ਤੋਂ ਬਾਅਦ ਉਸ ਲੜਕੀ ਦਾ ਕਤਲ ਕਰ ਦਿੱਤਾ ਗਿਆ। ਬਹੁਤ ਦਰਿੰਦਗੀ ਦੇ ਨਾਲ ਉਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਅਜਿਹਾ ਕੇਸ ਸੀ ਜਿਸ ਨੇ ਦਿੱਲੀ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜਾ ਘਟਨਾਕ੍ਰਮ ਹੋਇਆ ਸੀ ਨਿਰਭਿਆ ਰੇਪ ਤੇ ਹੱਤਿਆਕਾਂਡ, ਉਸ ਦੀਆਂ ਯਾਦਾਂ ਨੂੰ ਵੀ ਇੱਕ ਵਾਰ ਫਿਰ ਤੋਂ ਤਾਜ਼ਾ ਕਰ ਦਿੱਤਾ। ਖੈਰ, ਹੁਣ ਸੀਬੀਆਈ ਇਸ ਪੂਰੇ ਮਾਮਲੇ ਦੀ ਜਾਂਚ ਕਰੇ। ਅਗਲੀ ਖਬਰ ਦਾ ਰੁਖ ਕਰਦੇ ਹਾਂ। ਖਬਰ ਹੈ ਮੋਹਾਲੀ ਤੋਂ। ਮੋਹਾਲੀ ਦਾ ਪਿੰਡ ਜੰਡਪੁਰ ਖੂਬ ਚਰਚਾ ਦੇ ਵਿੱਚ ਹੈ। ਜੰਡਪੁਰ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਲਗਾਏ ਗਏ ਵਿਵਾਦਿਤ ਨਿਯਮ ਵਾਲੇ ਬੋਰਡ ਦੇ ਵਿੱਚ ਹੁਣ ਬਦਲਾਅ ਕਰ ਦਿੱਤਾ ਗਿਆ ਹੈ ਅਤੇ ਹੁਣ ਪਿੰਡ ਦੇ ਵਿੱਚ ਨਵਾਂ ਬੋਰਡ ਲਗਾ ਦਿੱਤਾ ਗਿਆ ਹੈ, ਜਿਸ ਦੇ ਵਿੱਚ ਨੌਜਵਾਨ ਸਭਾ ਸਮੂਹ ਪਿੰਡ ਜੰਡਪੁਰ ਦੇ ਵੱਲੋਂ ਪਿੰਡ ਦੇ ਵਿੱਚ ਰਹਿਣ ਵਾਲੇ ਕਿਰਾਏਦਾਰਾਂ ਅਤੇ ਮਕਾਨ ਮਾਲਕਾਂ ਤੋਂ ਵੈਰੀਫਿਕੇਸ਼ਨ, ਜਨਤਕ ਥਾਵਾਂ ਦੇ ਉੱਤੇ ਪਾਨ, ਗੁਟਕਾ, ਬੀੜੀ ਖਾਣ, ਪਾਣੀ, ਕੂੜਾ ਅਤੇ ਵਾਹਨਾਂ ਦੀ ਪਾਰਕਿੰਗ ਸਣੇ ਕਈ ਮੁੱਦਿਆਂ ਨੂੰ ਲੈ ਕੇ ਪਿੰਡ ਵਾਲਿਆਂ ਅਤੇ ਕਿਰਾਏਦਾਰਾਂ ਨੂੰ ਅਪੀਲ ਕੀਤੀ ਗਈ ਹੈ।
ਅਸੀਂ ਪ੍ਰਵਾਸੀ ਵੀ ਕਿਸੇ ਨੂੰ ਇੱਕ ਬੰਦੇ ਨੂੰ ਟਾਰਗੇਟ ਨਹੀਂ ਸੀ ਕੀਤਾ ਕਿ ਪ੍ਰਵਾਸੀ ਇੱਕ ਬੰਦੇ ਨੂੰ ਟਾਰਗੇਟ ਕਰਕੇ ਲਿਖਿਆ ਸੀ। ਅਸੀਂ ਕਿਰਾਏਦਾਰਾਂ ਵਾਲਿਆਂ ਵੱਲੋਂ, ਮਤਲਬ ਕਿਰਾਏਦਾਰੀ ਵੱਲੋਂ ਉਹ ਸਾਰਿਆਂ ਨੂੰ ਟਾਰਗੇਟ ਕੀਤਾ ਸੀ, ਮਤਲਬ ਕਿ ਉਹਨਾਂ ਨੂੰ ਕਿਹਾ ਸੀ, ਟਾਰਗੇਟ ਇੱਕ ਨੂੰ ਨਹੀਂ ਸੀ। ਬਸ ਇਹੀ ਮਿਸਅੰਡਰਸਟੈਂਡਿੰਗ ਹੋ ਗਈ ਜੀ ਕਿ ਜੋ ਪ੍ਰਵਾਸੀ ਲਿਖਾ ਹੋ ਗਿਆ ਉਹਦੇ 'ਚ ਬਹੁਤ ਵੱਡਾ ਵਿਵਾਦ ਹੋ ਗਿਆ ਪ੍ਰਵਾਸੀ ਲਿਖਾਣ 'ਚ। ਅਗਰ ਅਸੀਂ ਪਹਿਲਾਂ ਹੀ ਕਿਰਾਏਦਾਰ ਲਿਖਾ ਦਿੰਦੇ ਤਾਂ ਇੰਨਾ ਵੱਡਾ ਵਿਵਾਦ ਹੋਣਾ ਨਹੀਂ ਸੀ।
ਕਾਬਲੇ ਗੌਰ ਹੈ ਕਿ ਪਿੰਡ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਪਿੰਡ ਦੀ ਪੰਚਾਇਤ ਨੇ ਨਿਯਮ ਬਣਾਉਂਦੇ ਹੋਏ ਇੱਕ ਮਤਾ ਪਾਸ ਕੀਤਾ ਸੀ, ਜਿਸ ਤੋਂ ਬਾਅਦ ਨਿਯਮਾਂ ਅਤੇ ਪ੍ਰਵਾਸੀ ਸ਼ਬਦ ਨੂੰ ਲੈ ਕੇ ਵਿਵਾਦ ਹੋ ਗਿਆ। ਹਾਲਾਂਕਿ ਪਿੰਡ ਵਾਲਿਆਂ ਦਾ ਕਹਿਣਾ ਹੈ ਕਿ ਉਹਨਾਂ ਨੇ ਇਹ ਨਿਯਮ ਪਿੰਡ ਦੀ ਭਲਾਈ ਦੇ ਲਈ ਹੀ ਬਣਾਏ ਸਨ, ਪਰ ਵਾਧਾ ਵਿਵਾਦ ਦੇਖ ਕੇ ਉਹਨਾਂ ਨੇ ਇਸ ਦੇ ਵਿੱਚ ਬਦਲਾਅ ਕਰ ਦਿੱਤਾ। ਸਵਾਲ ਤਾਂ ਜ਼ਰੂਰ ਉੱਠ ਰਹੇ ਨੇ, ਹੁਣ ਵੀ ਉੱਠ ਰਹੇ ਨੇ ਕਿ ਵਾਕਈ ਹੀ ਕਿਰਾਏਦਾਰਾਂ ਦੇ ਲਈ ਹੀ ਸਭ ਕੁਝ ਕਾਨੂੰਨ ਹੈ, ਕਿ ਵਾਕਈ ਜੇਕਰ ਪਿੰਡ ਦੇ ਵਿੱਚ ਕੋਈ ਪਿੰਡ ਦਾ ਰਹਿਣ ਵਾਲਾ ਗੁਟਕਾ ਪਾਨ ਖਾਂਦਾ ਹੋਵੇ ਤਾਂ ਉਸ ਦੇ ਲਈ ਕੀ ਨਿਯਮ ਨੇ, ਕਿ ਜੇਕਰ ਕੋਈ ਪਿੰਡ ਦੇ ਵਿੱਚ ਰਹਿਣ ਵਾਲਾ ਜਿਸ ਦਾ ਆਪਣਾ ਘਰ ਹੈ ਪਿੰਡ ਦੇ ਵਿੱਚ ਤੇ ਉਸ ਦੇ ਵੱਲੋਂ ਅਰਧਨਗਨ ਹੋ ਕੇ ਘੁੰਮਿਆ ਜਾਵੇ, ਅਧਨੰਗਾ ਹੋ ਕੇ ਉਹ ਘੁੰਮਦਾ ਹੋਵੇ ਤਾਂ ਕੀ ਉਸ ਨੂੰ ਅਲਾਊਡ ਹੈ? ਖੈਰ, ਆਪੱਤੀ ਇਸ ਦੇ ਉੱਤੇ ਸੀ ਕਿ ਕਾਨੂੰਨ ਤਾਂ ਸਭ ਦੇ ਲਈ ਇੱਕੋ ਜਿਹੇ ਹੋਣੇ ਚਾਹੀਦੇ। ਖੈਰ, ਜਦੋਂ ਕਿਸੇ ਖਾਸ ਵਰਗ ਦੇ ਲਈ ਕੋਈ ਖਾਸ ਕਾਨੂੰਨ ਬਣਾਉਣ ਦੀ ਗੱਲ ਹੋਵੇ ਜਾਂ ਮਤਾ ਪਾ ਦਿੱਤਾ ਜਾਵੇ, ਫਿਰ ਫਰਕ ਤਾਂ ਪੈਂਦਾ ਹੈ।
ਹੁਣ ਅਗਲੀ ਖਬਰ ਦਾ ਰੁਖ ਕਰਦੇ ਹਾਂ। ਦਿੱਲੀ ਦੇ ਵਿੱਚ ਕੈਲਾਸ਼ ਗਹਿਲੋਤ ਝੰਡਾ ਫਹਿਰਾਉਣਗੇ। ਐਲਜੀ ਨੇ ਕੈਲਾਸ਼ ਗਹਿਲੋਤ ਨੂੰ ਝੰਡਾ ਲਹਿਰਾਉਣ ਦੀ ਇਜਾਜ਼ਤ ਦਿੱਤੀ ਹੈ, ਨੋਮੀਨੇਟ ਕਰ ਦਿੱਤਾ ਹੈ। ਕੇਜਰੀਵਾਲ ਦੀ ਥਾਂ ਜਿਹੜੇ ਗਹਿਲੋਤ ਨੇ ਉਹ ਤਿਰੰਗਾ ਲਹਿਰਾਉਣਗੇ। ਆਤਿਸ਼ੀ ਨੂੰ ਤਿਰੰਗਾ ਲਹਿਰਾਉਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ। ਆਮ ਆਦਮੀ ਪਾਰਟੀ ਨੇ ਝੰਡਾ ਲਹਿਰਾਉਣ ਦੇ ਲਈ ਆਤਿਸ਼ੀ ਦਾ ਨਾਮ ਭੇਜਿਆ ਸੀ, ਕਿਉਂਕਿ ਅਰਵਿੰਦ ਕੇਜਰੀਵਾਲ ਮੌਜੂਦਾ ਸਮੇਂ ਦੇ ਵਿੱਚ ਜੇਲ੍ਹ ਦੇ ਵਿੱਚ ਨੇ ਕਥਿਤ ਸ਼ਰਾਬ ਘੁਟਾਲੇ ਮਾਮਲੇ ਦੇ ਵਿੱਚ। ਤਾਂ ਫਿਰ ਆਤਿਸ਼ੀ ਦਾ ਨਾਮ ਆਇਆ ਕਿ ਆਤਿਸ਼ੀ ਇੱਕ ਇੱਕ ਵੱਡਾ ਚਿਹਰਾ ਹੈ ਦਿੱਲੀ ਦੇ ਵਿੱਚ ਦਿੱਲੀ ਸਰਕਾਰ ਦਾ, ਤਾਂ ਉਹਨਾਂ ਦੇ ਵੱਲੋਂ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਜਾਵੇਗੀ। ਪਰ ਦੂਜੇ ਪਾਸੇ ਹੁਣ ਐਲਜੀ ਦੇ ਵੱਲੋਂ ਉੱਥੇ ਰੋਕ ਲਗਾ ਦਿੱਤੀ ਗਈ ਤੇ ਐਲਜੀ ਨੇ ਇੱਕ ਨਾਮ ਨੂੰ ਨੋਮੀਨੇਟ ਕਰ ਦਿੱਤਾ ਹੈ ਕੈਲਾਸ਼ ਗਹਿਲੋਤ ਦਾ, ਕਿ ਉਹਨਾਂ ਦੇ ਵੱਲੋਂ ਜਿਹੜਾ ਝੰਡਾ ਹੈ ਉਹ ਲਹਿਰਾਇਆ ਜਾਏਗਾ ਮੁੱਖ ਮੰਤਰੀ ਦੀ ਥਾਂ। ਦਿੱਲੀ ਦੇ ਉਪ ਰਾਜਪਾਲ ਤੋਂ ਬਾਅਦ ਪੰਜਾਬ ਦੇ ਰਾਜਪਾਲ ਦਾ ਐਕਸ਼ਨ ਦੇ ਵਿੱਚ ਪੰਜਾਬ ਦੇ ਗਵਰਨਰ, ਨਵੇਂ ਗਵਰਨਰ ਗੁਲਾਬ ਚੰਦ ਕਟਾਰੀਆ ਨਜ਼ਰ ਆ ਰਹੇ ਨੇ ਤੇ ਗਵਰਨਰ ਨੇ ਪੰਜਾਬ ਦੇ ਵੱਡੇ ਅਫਸਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਹੈ। ਮੁੱਖ ਸਕੱਤਰ ਤੇ ਸਕੱਤਰਾਂ ਦੇ ਨਾਲ ਗਵਰਨਰ ਨੇ ਮੀਟਿੰਗ ਕੀਤੀ। ਵੱਖ-ਵੱਖ ਮੁੱਦੇ ਨੇ, ਇਸ਼ੂਜ਼ ਨੇ ਜਿਨ੍ਹਾਂ ਨੂੰ ਲੈ ਕੇ ਗੱਲਬਾਤ ਕੀਤੀ ਹੈ ਔਰ ਜਾਣਕਾਰੀ ਹੈ ਕਿ ਪੰਜਾਬ ਦੇ ਵਿੱਚ ਜਿਹੜੇ ਵੱਖ-ਵੱਖ ਸੈਂਟਰ ਦੇ ਪ੍ਰੋਜੈਕਟ ਚੱਲ ਰਹੇ ਨੇ ਉਹਨਾਂ ਨੂੰ ਲੈ ਕੇ ਮੰਥਨ ਹੋਇਆ ਹੈ। ਪੂਰੀ ਜਾਣਕਾਰੀ ਲਈ ਹੈ ਕਿ ਕਿਹੜਾ-ਕਿਹੜਾ ਪ੍ਰੋਜੈਕਟ ਇਸ ਸਮੇਂ ਸੈਂਟਰ ਦਾ ਪੰਜਾਬ ਦੇ ਵਿੱਚ ਚੱਲ ਰਿਹਾ ਹੈ ਤੇ ਉਸ ਦੇ ਜਲਦ ਤੋਂ ਜਲਦ ਮੁਕੰਮਲ ਕਰਨ ਦੇ ਆਦੇਸ਼ ਵੀ ਗਵਰਨਰ ਗੁਲਾਬ ਚੰਦ ਕਟਾਰੀਆ ਦੇ ਵੱਲੋਂ ਦਿੱਤੇ ਗਏ ਨੇ। ਕਾਬਲੇ ਗੌਰ ਹੈ ਕਿ ਇਸ ਤੋਂ ਪਹਿਲਾਂ ਬੀ ਐਲ ਪੁਰੋਹਿਤ, ਬਨਵਾਰੀ ਲਾਲ ਪੁਰੋਹਿਤ ਪੰਜਾਬ ਦੇ ਗਵਰਨਰ ਸਨ ਤੇ ਉਹਨਾਂ ਦੀ ਥਾਂ ਹੁਣ ਗੁਲਾਬ ਚੰਦ ਕਟਾਰੀਆ ਨੂੰ ਜ਼ਿੰਮੇਵਾਰੀ ਸੌਂਪੀ ਗਈ ਹੈ ਤੇ ਉਹ ਵੀ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ। ਨਪਿੰਦਰ ਬਰਾੜ ਸਾਡੇ ਸਹਿਯੋਗੀ ਇਸ ਸਮੇਂ ਫੋਨ ਲਾਈਨ ਤੇ ਨੇ। ਨਪਿੰਦਰ, ਕੀ ਕੁਝ ਇਸ ਮੀਟਿੰਗ ਦਾ ਸਿੱਟਾ ਨਿਕਲਿਆ ਜਾਂ ਮੀਟਿੰਗ ਦੇ ਵਿੱਚ ਕਿਹੜੇ ਮੁੱਦੇ ਨੇ ਜਿਹੜੇ ਵਿਚਾਰੇ ਗਏ ਨੇ?
ਦੇਖੋ, ਬਿਲਕੁਲ ਜਿਹੜੇ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ, ਉਹ ਕੱਲ ਵੀ ਉਹਨਾਂ ਨੇ ਕਾਫੀ ਮੀਟਿੰਗਾਂ ਜਿਹੜੀਆਂ ਨੇ, ਐਨ ਐਚ ਏ ਆਈ ਹੋਵੇ ਚਾਹੇ ਰੇਲਵੇ ਹੋਣ ਜਾਂ ਵੱਖ-ਵੱਖ ਅਧਿਕਾਰੀਆਂ ਦੇ ਨਾਲ ਉਹਨਾਂ ਨੇ ਮੀਟਿੰਗ ਕੀਤੀ ਵੱਖ-ਵੱਖ ਮਸਲਿਆਂ ਨੂੰ ਲੈ ਕੇ। ਔਰ ਅੱਜ ਚੀਫ ਸੈਕਟਰੀ ਦੇ ਨਾਲ ਔਰ ਚੀਫ ਸੈਕਟਰੀ ਔਰ ਇਸ ਤੋਂ ਇਲਾਵਾ ਹੋਰ ਕਈ ਸੈਕਟਰੀ ਜਿਹੜੇ ਨੇ ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਨਾਲ ਮੀਟਿੰਗ ਚੱਲ ਰਹੀ ਹੈ। ਜਾਣਕਾਰੀ ਮੁਤਾਬਕ ਸਵੇਰ ਵੇਲੇ ਹੀ ਚੀਫ ਸੈਕਟਰੀ ਦੇ ਨਾਲ ਉਹਨਾਂ ਦੀ ਇੱਕ ਮੀਟਿੰਗ ਹੋਈ ਸੀ ਔਰ ਹੁਣ ਦੁਬਾਰਾ ਮੀਟਿੰਗ ਜਿਹੜੀ ਹੈ ਚੱਲ ਰਹੀ ਹੈ। ਦੇਖੋ, ਮੁੱਖ ਤੌਰ ਤੇ ਜਿਹੜੇ ਸੈਂਟਰ ਦੇ ਪ੍ਰੋਜੈਕਟ ਨੇ, ਚਾਹੇ ਉਹ ਨੈਸ਼ਨਲ ਹਾਈਵੇ ਦੇ ਹੋਣ ਜਾਂ ਹੋਰ ਪ੍ਰੋਜੈਕਟ ਹੋਣ, ਉਹਨਾਂ ਪ੍ਰੋਜੈਕਟਾਂ ਨੂੰ ਲੈ ਕੇ ਕਿ ਪੰਜਾਬ ਦੇ ਵਿੱਚ ਕਈ ਪ੍ਰੋਜੈਕਟ ਜਿਹੜੇ ਰੁਕੇ ਹੋਏ ਨੇ, ਉਹ ਕਿਉਂ ਰੁਕੇ ਨੇ, ਉਹਨਾਂ ਦੇ ਪਿੱਛੇ ਕੀ ਕਾਰਨ ਨੇ, ਕਿਵੇਂ ਉਹਨਾਂ ਨੂੰ ਦੁਬਾਰਾ ਚਲਾਉਣਾ ਜਾਂ ਅੱਗੇ ਤੋਂ ਪੰਜਾਬ ਦੇ ਵਿੱਚ ਕੋਈ ਸਕੀਮ ਜਿਹੜੀ ਕੋਈ ਪੈਂਡਿੰਗ ਹੈ ਉਸ ਨੂੰ ਕਿਵੇਂ ਸੁਚਾਰੂ ਢੰਗ ਦੇ ਨਾਲ ਚਲਾਉਣਾ, ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਇੱਕ ਤਾਂ ਗਵਰਨਰ ਪੰਜਾਬ ਜਿਹੜੇ ਨੇ ਉਹ ਜਾਣਕਾਰੀ ਲੈ ਰਹੇ ਨੇ, ਮੀਟਿੰਗ ਕਰ ਰਹੇ ਨੇ ਔਰ ਨਾਲ ਦੀ ਨਾਲ ਹਦਾਇਤਾਂ ਜਾਰੀ ਕਰ ਰਹੇ ਨੇ ਕਿ ਜਿਸ ਤਰ੍ਹਾਂ ਹਾਈਵੇ ਦੇ ਪ੍ਰੋਜੈਕਟ ਨੇ ਕਿ ਉਹ ਅਗਰ ਰੁਕੇ ਨੇ ਤਾਂ ਕਿਉਂ ਰੁਕੇ ਨੇ, ਉਹਦੇ।
ਕਿਉਂਕਿ ਹਾਲੇ ਪੰਜਾਬ ਦੇ ਵਿੱਚ ਆਇਆਂ ਨੂੰ ਥੋੜੇ ਦਿਨ ਹੋਏ ਆ, ਔਰ ਜਦੋਂ ਉਹਨਾਂ ਨੂੰ ਪੰਜਾਬ ਦੇ ਵਿੱਚ ਲਾਇਆ ਗਿਆ ਤਾਂ ਉਸ ਕਿਉਂਕਿ ਉਹਨਾਂ ਦੇ ਜਿਹੜਾ ਰਾਜਸਥਾਨ ਦੇ ਵਿੱਚ ਲੰਮਾ ਟਾਈਮ ਵਿਧਾਇਕ ਵੀ ਰਹੇ ਨੇ ਜਾਂ ਫਿਰ ਉਹਨਾਂ ਦਾ ਉੱਥੋਂ ਦੇ ਹੋਮ ਮਿਨਿਸਟਰ ਰਹੇ ਨੇ, ਗ੍ਰਹਿ ਮੰਤਰੀ ਰਹੇ ਨੇ, ਤੇ ਅਜਿਹੇ ਦੇ ਵਿੱਚ ਉਹਨਾਂ ਨੇ ਆਉਂਦਿਆਂ ਹੀ ਕਈ ਤਰ੍ਹਾਂ ਸੰਕੇਤ ਦਿੱਤੇ ਸੀ ਕਿ ਮੈਂ, ਕਿਉਂਕਿ ਰਾਜਸਥਾਨ ਵੀ ਬਾਰਡਰ ਸਟੇਟ ਹੈ ਔਰ ਪੰਜਾਬ ਵੀ, ਉਹਨਾਂ ਨੇ ਸਾਫ਼ ਤੌਰ ਤੇ ਸੰਕੇਤ ਦਿੱਤੇ ਸੀ ਕਿ ਹਰ ਚੀਜ਼ ਤੇ ਨਜ਼ਰ ਰੱਖਾਂਗਾ, ਹਰ ਚੀਜ਼ ਨਾਲ ਜੁੜੀ ਜਿਹੜੀ ਜਿਹੜੀ ਹੈ ਜਾਣਕਾਰੀ ਉਹ ਜਿਹੜੀ ਹੈਗੀ ਆ ਤਾਲਮੇਲ ਬਣਾ ਕੇ, ਤਾਂ ਕਿ ਸੈਂਟਰ ਦੇ ਪ੍ਰੋਜੈਕਟ ਜਿਹੜੇ ਨੇ ਉਹ ਪੰਜਾਬ ਦੇ ਪ੍ਰਭਾਵਿਤ ਨਾ ਹੋਣ, ਔਰ ਲਾਅ ਐਂਡ ਆਰਡਰ ਜਾਂ ਫਿਰ ਬਾਰਡਰ ਸਟੇਟ ਹੋਣ ਕਰਕੇ ਉਹਨਾਂ ਨੇ ਸਾਫ਼ ਕੀਤਾ ਸੀ ਕਿ
ਜਿਹੜੇ ਮੁੱਦੇ ਨੇ ਜਿਹੜੇ ਵਿਚਾਰੇ ਗਏ ਨੇ ਇਸ ਮੀਟਿੰਗ ਦੇ ਵਿੱਚ, ਔਰ ਇਨਫੈਕਟ ਲਗਾਤਾਰ ਮੁਲਾਕਾਤਾਂ ਦਾ ਦੌਰ ਜਾਰੀ ਹੈ। ਨਵੇਂ ਗਵਰਨਰ ਐਕਸ਼ਨ ਦੇ ਵਿੱਚ ਨਜ਼ਰ ਆ ਰਹੇ ਨੇ ਗੁਲਾਬ ਚੰਦ ਕਟਾਰੀਆ। ਤੁਹਾਨੂੰ ਦਿਖਾਣੇ
ਇੱਕ ਰੁੱਖ ਲਗਾਉਣ ਨਾਲ ਫਰਕ ਤਾਂ ਪੈਂਦਾ ਹੀ ਹੈ, ਸਾਰੇ ਰੁੱਖ ਲਗਾਓ ਤੇ ਸੁੱਖ ਪਾਓ।
ਇੱਕ ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ। ਆਪਣੀ ਜ਼ਿੰਦਗੀ ਵਿੱਚ ਹਮੇਸ਼ਾ ਇੱਕ ਰੁੱਖ ਪੱਕਾ ਲਗਾਓ।
ਇੱਕ ਬੂਟਾ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਇੱਕ ਰੁੱਖ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਇੱਕ ਬੂਟਾ ਲਾਉਣ ਨਾਲ ਫਰਕ ਤਾਂ ਪੈਂਦਾ ਹੈ।
ਜੀ ਹਾਂ, ਸਾਡੀ ਸਾਰਿਆਂ ਦੀ ਕੋਸ਼ਿਸ਼ ਨਾਲ ਫਰਕ ਤਾਂ ਪੈਂਦਾ ਹੈ। ਤੁਸੀਂ ਵੀ ਇਸ ਤਰੀਕੇ ਨਾਲ ਵੀਡੀਓ ਬਣਾ ਕੇ ਸਾਨੂੰ ਭੇਜ ਸਕਦੇ ਹੋ। ਨੰਬਰ ਤੁਹਾਡੀ ਟੀਵੀ ਸਕਰੀਨ ਦੇ ਉੱਤੇ ਫਲੈਸ਼ ਹੋ ਰਿਹਾ ਹੈ, WhatsApp ਕਰਨੀ ਹੈ ਤੁਸੀਂ ਵੀਡੀਓ ਬਣਾ ਕੇ ਸਾਨੂੰ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜ ਔਰ ਰਾਤ ਨੌਂ ਵਜੇ ਜਿਹੜੇ ਸਾਡੇ ਬੁਲੇਟਿਨਸ ਆਉਂਦੇ ਨੇ ਫਰਕ ਤਾਂ ਪੈਂਦਾ ਹੈ, ਇਸ ਦੇ ਵਿੱਚ ਇਹਨਾਂ ਵੀਡੀਓਜ਼ ਨੂੰ ਅਸੀਂ ਸਾਂਝਾ ਕਰਦੇ ਹਾਂ ਆਪਣੇ ਦਰਸ਼ਕਾਂ ਦੇ ਨਾਲ। ਕੋਸ਼ਿਸ਼ ਸਾਡੀ ਜਾਰੀ ਰਹੇਗੀ ਕਿਉਂਕਿ ਹਰ ਕੋਸ਼ਿਸ਼ ਦੇ ਨਾਲ ਵੀ ਫਰਕ ਤਾਂ ਪੈਂਦਾ ਹੈ।